ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਹਾਂਜੀ, 17 june 2024 ਦੀਆਂ ਬਾਜੀਆਂ ਦੇ ਨੇ ਅਪਡੇਟ ਲੈ ਕੇ ਆਏ ਆ ਜੀ ਆਪਾਂ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਹਿਲੀ ਬਾਜੀ ਆ ਗਈ ਜੀ ਪਿੰਡ ਪੱਤੋ ਹੀਰਾ ਸਿੰਘ, ਮੋਗਾ ਜੀ। 3200 ਮੁੱਢ ਸੀਗਾ ਜੀ, 17 ਕਬੂਤਰ ਉੱਡੇ ਸੀਗੇ। 2:20 ਤੇ ਬਾਜੀ ਗਈ ਸੀਗੀ ਨਿਬੜ ਜੀ। ਬਾਜੀ ਨੰਬਰਾਂ ਸੀਗੀ ਤੇ ਪਹਿਲਾ ਨੰਬਰ ਬਣਾਇਆ ਜੀ ਨੀਲਾ ਬਾਂਦਰ, ਫਰਿੱਜ ਪਲੱਸ 1500 ਦੀ ਜਿੱਤ। ਦੂਜਾ ਨੰਬਰ ਬਣਾਇਆ ਜੀ ਮਣੀ ਨੱਥੋਕੇ, ਕੂਲਰ ਪਲੱਸ 1000 ਰੁਪਏ ਦੀ ਜਿੱਤ। ਤੇ ਤੀਜਾ ਨੰਬਰ ਬਣਾਇਆ ਜੀ ਹੈਥਨ ਜੰਗੀਆਣਾ, ਇਹ ਪੱਖਾ ਤੇ ਪਲੱਸ 500 ਦੀ ਜਿੱਤ ਸੀਗੀ ਜੀ। ਤਿੰਨ ਹੀ ਨੰਬਰ ਸੀ, ਤਿੰਨਾਂ ਨੰਬਰਾਂ 'ਚ ਵੰਡੀ ਗਈ ਜਿੱਤ ਜੀ। ਫਿਰ ਆ ਗਿਆ ਜੀ ਪਿੰਡ ਔਲਕ, 45 ਉੱਡੇ ਸੀਗੇ, 2200 ਮੁੱਢ ਨੂੰ, 2:30 ਤੇ ਬਾਜੀ ਛੇਆਂ ਕਬੂਤਰਾਂ ਦੀ ਸਾਂਝੀ ਹੋ ਗਈ ਸੀਗੀ ਜੀ। ਨਿੰਮੀ ਬੀਰੇ ਵਾਲਾ ਸਾਂਝੀ ਪਲੱਸ ਵਾਧਾ, ਗੁਰਵਿੰਦਰ ਕੋਰਿਆਣਾ ਸਾਂਝੀ ਪਲੱਸ ਸਾਂਝੀ, ਜਗਸੀਰ ਝਨੀਰ ਇਹਦੀ ਵੀ ਸਾਂਝੀ ਜੀ, ਕੁਲਵੰਤ ਮਿਰਜਿਆਣਾ ਸਾਂਝੀ, ਫੌਜੀ ਤਖਤ ਮੱਲ ਸਾਂਝੀ ਜੀ ਤੇ ਨੈਬੂ ਝਨੀਰ ਜੀ ਸਾਂਝੀ ਪਲੱਸ ਵਾਧਾ। ਇਹ ਛੇ ਕਬੂਤਰ ਸੀਗੇ ਜੀ, 2:30 ਤੇ ਬਾਜੀ ਨਿਬੜ ਗਈ ਸੀਗੀ। ਫਿਰ ਆ ਗਿਆ ਜੀ ਪਿੰਡ ਕੋਰੇ ਵਾਲਾ, ਮੋਗਾ, 34 ਉੱਡੇ ਸੀਗੇ ਜੀ, 2200 ਮੁੱਢ ਸੀਗਾ। 3:05 ਤੇ ਬਾਜੀ ਪੰਜਾਂ ਕਬੂਤਰਾਂ ਦੀ ਸਾਂਝੀ ਹੋ ਗਈ ਸੀ, 3:05 ਤੇ ਬਾਜੀ ਨਿਬੜ ਗਈ ਸੀ। ਪਹਿਲਾ ਨੰਬਰ ਬਣਾਇਆ ਜੀ ਸ਼ੇਰ ਸਮਾਲਸਰ ਸਾਂਝੀ ਪਲੱਸ ਫਰਿੱਜ। ਦੂਜਾ ਬਣਾਇਆ ਜੀ ਤਾਰਾ ਲੰਗਿਆਣਾ ਵਾਧਾ ਪਲੱਸ ਕੂਲਰ ਪਲੱਸ ਸਾਂਝੀ। ਤੀਜਾ ਜੱਗਾ ਗੱਜਣ ਵਾਲਾ ਵਾਧਾ ਪਲੱਸ ਸਾਂਝੀ ਪਲੱਸ ਕੱਪ, ਗੁਰਵੀਰ ਕੱਬਰ ਵੱਛਾ ਸਾਂਝੀ ਤੇ ਗੁਰਪ੍ਰੀਤ ਸਲੀਣਾ ਜੀ ਸਾਂਝੀ। ਫਿਰ ਆ ਗਿਆ ਜੀ ਪਿੰਡ ਫਤਿਹਗੜ੍ਹ ਕੋਰੋਟਾਣਾ, ਮੋਗਾ, 52 ਉੱਡੇ ਸੀਗੇ ਜੀ ਇੱਥੇ, 3200 ਮੁੱਢ ਸੀਗਾ, 3:10 ਤੇ ਬਾਜੀ ਨਿਬੜ ਗਈ ਸੀਗੀ ਜੀ। ਪਹਿਲਾ ਨੰਬਰ ਬਣਾਇਆ ਜੀ ਬਾਂਸਾ ਮੌੜ, ਮੋਟਰਸਾਈਕਲ ਪਲੱਸ ਸਾਂਝੀ, ਮਨਦੀਪ ਚੁੱਗਾ ਸਾਂਝੀ ਪਲੱਸ ਫਰਿੱਜ। ਤੀਜਾ ਜੀ ਗੋਰਾ ਕੈਨੇਡਾ ਸਾਂਝੀ, ਮੋਟਾ ਨੱਥੋਕੇ ਸਾਂਝੀ ਤੇ ਬਰਾੜ USA ਜੀ, ਇਹ ਨੇ ਸਾਂਝੀ। ਇਹ ਪੰਜ ਕਬੂਤਰ ਸੀਗੇ, ਪੰਜਾਂ ਸਾਂਝੀ ਹੋ ਗਈ ਸੀ। ਮੋਟਰਸਾਈਕਲ ਤੇ ਫਰਿੱਜ ਦੋ ਇਨਾਮ ਸੀਗੇ ਜੀ। ਫਿਰ ਆ ਗਿਆ ਜੀ ਪਿੰਡ ਭੰਮੇ ਕਲਾਂ, ਮਾਨਸਾ, ਇੱਥੇ 76 ਉੱਡੇ ਸੀਗੇ ਜੀ, 1700 ਮੁੱਢ ਨੂੰ, 3:05 ਤੇ ਬਾਜੀ ਨਿਬੜ ਗਈ ਤੇ ਚਾਰਾਂ 'ਚ ਹੋ ਗਈ ਸੀਗੀ ਸਾਂਝੀ ਜੀ। ਸੇਵਕ ਭੈਣੀ ਸਾਂਝੀ, ਬਗੈਰ ਆਕਲੀਆ ਸਾਂਝੀ ਪਲੱਸ ਵਾਧਾ, ਬਿੱਲਾ ਮਾਖਾਂ ਸਾਂਝੀ ਤੇ ਅਮਨਾ ਝਨੀਰ ਸਾਂਝੀ ਜੀ। ਆਹ ਚਾਰ ਕਬੂਤਰ ਸੀਗੇ, ਇਹਨਾਂ ਚਾਰਾਂ ਸਾਂਝੀ ਹੋ ਗਈ ਸੀਗੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਆਪਣੇ ਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।